ਹਾਂਜੀ, ਅ, ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਨੂੰ ਆਪਾਂ ਹੋਰ ਅੱਗੇ ਤੋਰੀਏ, ਕਿਉਂਕਿ ਜਦੋਂ ਅਸੀਂ ਅੱਜ ਦੀ ਗੱਲ ਕਰਦੇ ਹਾਂ ਜਾਂ ਅੱਜ ਦੇ ਉਹਨਾਂ ਦਿੱਲੀ ਦੇ ਪੱਖ ਦੇ ਲੋਕਾਂ ਦੀ ਗੱਲ ਕਰਦੇ ਹਾਂ, ਜਾਂ ਅਸੀਂ ਉਸ ਸਮੇਂ ਪਹਾੜੀ ਰਾਜਿਆਂ ਦਾ ਰੋਲ, ਗੰਗੂ ਦਾ ਰੋਲ, ਇੱਕ ਪਾਸੇ ਉਹ ਲੋਕ ਜਿਹੜੇ ਪੰਥ ਪੰਜਾਬ ਦੇ ਨਾਲ ਉਸ ਸਮੇਂ ਵੀ ਸਨ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬ ਦੇ ਪਿਆਰੇ ਸਿੱਖ, ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਟੋਡਰਮੱਲ ਦੀ ਗੱਲ ਕਰਦੇ ਹਾਂ ਅਸੀਂ ਉਸ ਸਮੇਂ ਦੇ ਬਹੁਤ ਵੱਡੇ ਵੱਡੇ ਜਿਹੜੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਉਹਨਾਂ ਦੀ ਗੱਲ ਕਰਦੇ ਹਾਂ, ਅਤੇ ਅੱਜ ਦੇ ਸੰਦਰਭ ਦੀ ਗੱਲ ਕਰਦੇ ਹਾਂ ਅਤੇ ਅੱਜ ਦੇ ਚੱਲ ਰਹੇ ਸੰਘਰਸ਼ ਅਤੇ ਆਜ਼ਾਦੀ ਅਤੇ ਗੁਲਾਮੀ ਅਤੇ ਉਸ ਸਮੇਂ ਨੂੰ ਆਪਾਂ ਦੇਖੀਏ, ਕਿਉਂਕਿ ਸਰਹੰਦ ਫਤਿਹ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕੀਤਾ। ਸਿੱਖ ਮਿਸਲਾਂ ਦਾ ਰਾਜ, ਸ਼ੇਰੇ ਪੰਜਾਬ ਦਾ ਰਾਜ, ਇੱਕ ਬਿਹਤਰੀਨ ਰਾਜ ਦੁਨੀਆ ਦੇ ਵਿੱਚ ਹੁੰਦਾ। ਖੈਰ, ਉੱਨੀ ਸੌ ਸੰਤਾਲੀ ਵਾਲੀ ਗਲਤੀ ਜਿਹੜੀ ਅਸੀਂ ਕੀਤੀ, ਕਿਤੇ ਅੱਜ ਫੇਰ ਤੇ ਨਹੀਂ ਕਰ ਰਹੇ ਖਾਲਸਾ ਰਾਜ ਜਾਂ ਫਿਰ ਖਾਲਸਤਾਨ ਪੰਥ ਦੀ ਗੱਲ, ਜਾਂ ਉਹਨੂੰ ਅੱਗੇ ਤੋਰਨ ਲਈ ਕਿਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ? ਤੇ ਕਿਉਂਕਿ ਜਿਹੜੇ ਸਾਕੇ ਨੇ, ਸਾਕਾ ਚਮਕੌਰ, ਸਾਕਾ ਸਰਹੰਦ, ਸਾਨੂੰ ਖਾਲਸਾ ਰਾਜ ਦਾ ਸੁਨੇਹਾ ਦੇ ਰਿਹਾ। ਹਾਂਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸਾਨੂੰ ਥੋੜ੍ਹਾ ਜਿਹਾ ਮੈਸੇਜ ਵੀ ਆਇਆ, ਕਿਉਂਕਿ ਇਹ ਵੀ ਜ਼ਰੂਰੀ ਆ ਕਿ ਅਸੀਂ ਆਪਣੇ ਸਰੋਤਿਆਂ ਤਾਈਂ ਚੱਲ ਰਹੇ ਸੰਘਰਸ਼ ਵਿੱਚ ਜਿਹੜੇ ਸਰਦਾਰ ਹਰਦੀਪ ਸਿੰਘ ਨਿੱਝਰ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਤੇ ਇੱਕ ਸਮੀਦ ਮਾਦੀ ਨਾਂ ਦੇ ਸਟੂਡੈਂਟ ਲੀਡਰ ਜਿਨ੍ਹਾਂ ਨੂੰ ਜਿਸ ਤਰ੍ਹਾਂ ਦੇ ਨਾਲ ਆਪਣੇ ਮੋਦੀ ਸਾਹਿਬ ਨੇ ਆਪਣੀ ਪਾਰਲੀਮੈਂਟ 'ਚ ਕਿਹਾ ਸੀਗਾ ਵੀ ਅਸੀਂ ਘਰ ਮੇ ਘੁਸ ਕੇ ਮਾਰੇਂਗੇ, ਉਸ ਤਰ੍ਹਾਂ ਉਹਨਾਂ ਦੇ ਇਹ ਜਿਹੜੀ ਫਰੀਡਮ ਸੀ ਉਹਨਾਂ ਦੀ ਲੀਡਰਸ ਆਪਣੇ ਐਕਸਪ੍ਰੈਸ਼ਨ ਦੀ ਜਾਂ ਜੋ ਵੀ ਉਹ ਰਜਿਸਟ ਕਰ ਰਹੇ ਸੀ ਉੱਥੇ, ਜਿਹਦੇ ਨਾਲ ਬੰਗਲਾ ਹਸੀਨਾ ਵਾਜਿਦ ਦੀ ਸਰਕਾਰ ਲਹਿ ਗਈ। ਸ਼ਾਇਦ ਫਰਵਰੀ 'ਚ ਹੁਣ ਇਲੈਕਸ਼ਨ ਵੀ ਹੋਣਗੇ, ਪਰ ਜਿਹੜਾ ਲੋਕਡਾਊਨ ਆ ਇਹ ਢਾਕਾ ਤੋਂ ਲੈ ਕੇ ਜਿੰਨੇ ਵੀ ਦੁਨੀਆ ਵਿੱਚ ਕੌਂਸਲੇਟਸ ਆ ਉਹਦੇ ਸਿੱਖਸ ਫॉਰ ਜਸਟਿਸ ਵੱਲੋਂ ਇਹ ਅਨਾਉਂਸਮੈਂਟ ਆ। ਅਸੀਂ ਉਹਨਾਂ ਦੀ ਅਨਾਉਂਸਮੈਂਟ ਨੂੰ ਸਾਨੂੰ ਫੋਨ ਤੇ ਮਿਲੀ ਆ। ਸੋ ਕੱਲ੍ਹ ਚੌਵੀ ਦਸੰਬਰ ਨੂੰ ਦੁਪਹਿਰੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਭਾਰਤੀ ਕੌਂਸਲ ਖਾਨੇ ਦੇ ਮੂਹਰੇ ਇੱਕ ਮੁਜ਼ਾਹਰਾ ਰੱਖਿਆ ਗਿਆ ਹੈ। ਤੁਸੀਂ ਇਸ ਸ਼ਹੀਦੀ ਮਹੀਨੇ ਦੇ ਵਿੱਚ ਔਰ ਇਹਨਾਂ ਛੁੱਟੀ ਦੇ ਦਿਨਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਓ। ਤੇ ਜਿਹੜੀ ਤੁਸੀਂ ਗੱਲ ਭਾਜੀ ਕਰ ਰਹੇ ਸੀਗੇ, ਅਸੀਂ ਵੀ ਇਸੇ ਗੱਲ ਨੂੰ ਡਿਸਕਸ ਕਰ ਰਹੇ ਸੀਗੇ ਵੀ ਜਿਹੜੇ ਅਹ ਅੰਗਰੇਜ਼ ਦੇ ਦਰਬਾਰ ਦੇ ਵਿੱਚ ਫਿੱਟ ਸੀ, ਜਿਹੜੇ ਬ੍ਰਿਟਿਸ਼ ਦੇ ਦਰਬਾਰ ਵਿੱਚ, ਜਿੱਦਾਂ ਇੱਥੇ ਵੀ ਟਵਿੱਟਰ ਵਾਲੇ ਪਿੱਛੇ ਹੀ ਆ ਜਾਂ ਹੋਰ ਗੂਗਲ ਵਾਲਾ ਕੋਈ ਆ, ਇੱਦਾਂ ਦੀਆਂ ਗੱਲਾਂ ਆ ਵੀ ਜਿਹੜੇ ਆਪਣੇ ਬੰਦੇ ਕਹਿੰਦੇ ਆ ਜੀ ਸਾਨੂੰ ਆਈ ਪੀ ਐਸ ਆਈ ਏ ਐਸ ਜ਼ਿਆਦਾ ਭਰਤੀ ਕਰਨੇ ਚਾਹੀਦੇ ਆ। ਉਹ ਜਿੰਨੇ ਵੀ ਇੰਪਲੋਈ ਸੀਗੇ ਜਿਹੜੇ ਰਾਜੇ ਰੂਜੇ ਸੀ, ਮਾੜੇ ਮੋਟੇ ਟੁੱਟੇ ਭੱਜੇ ਜਾਂ ਪਹਾੜੀ ਰਾਜੇ ਜਾਂ ਜੋ ਵੀ, ਉਹ ਗੁਰੂ ਤੇਗ ਬਹਾਦਰ ਦੇ ਵੇਲੇ ਵੀ ਉਹਨਾਂ ਨੇ ਨਹੀਂ ਕਿਹਾ ਵੀ ਚਲੋ ਅਸੀਂ ਅਸੀਂ ਦਫ਼ਤਰ 'ਚ ਲੱਗੇ ਹਾਂ, ਅਸੀਂ ਗੱਲ ਕਰੀਏ। ਸੋ ਉੱਥੇ ਜਿਹੜਾ ਗੰਗੂ ਔਰ ਚੰਦੂ ਦਾ ਵੀ ਇੱਕ ਸਪੈਸੀਫਿਕ ਰੋਲ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਇਹਦੇ ਤੇ?
ਅਮ ਜੇ ਦੇਖਿਆ ਜਾਵੇ ਸਿੱਖ ਹਿਸਟਰੀ ਦੇ ਵਿੱਚ ਮੋਸਟਲੀ ਜਿਹੜੇ ਬੰਦਿਆਂ ਨੇ ਚੰਗਾ ਰੋਲ ਨਹੀਂ ਪਲੇ ਕੀਤਾ, ਉਹਨਾਂ ਨੂੰ ਯੂਜੂਲੀ ਫੋਰਗੇਟ ਫੋਰਗੋਟ ਸਿੱਖ ਪੰਥ ਭੁੱਲ ਜਾਂਦਾ, ਹਿਸਟਰੀ ਉਹਨਾਂ ਨੂੰ ਭੁੱਲ ਜਾਂਦੀ। ਪਰ ਜੇ ਦੇਖਿਆ ਜਾਵੇ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੱਕ, ਗੁਰੂ ਨਾਨਕ ਦੇਵ ਜੀ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ, ਜਿਹੜਾ ਹੁਣ ਆਪਾਂ ਦਿਹਾੜਾ ਮਨਾ ਰਹੇ ਹਾਂ, ਇਹ ਸਾਰੇ ਦੇ ਵਿੱਚ ਜਿਹੜੇ ਕਈ ਚੰਦੂ ਤੇ ਗੰਗੂ ਤੇ ਸੁੱਚਾ ਨੰਦ ਟਾਈਪ ਕੈਰੈਕਟਰ ਜਿਹੜੇ ਆ, ਇਹ ਮੁੜ ਕੇ ਰੀਅਕਰਿੰਗ ਕੈਰੈਕਟਰ ਤੇ ਇਹਨਾਂ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਇੱਦਾਂ ਦੇ ਵੀ ਬੰਦੇ ਰਹੇ ਨੇ ਜਿਹੜੇ ਗੁਰੂ ਸਾਹਿਬ ਦੇ ਆਪ ਬੱਚੇ ਹੋਏ ਜਾਂ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਸੀ, ਇਹਨਾਂ ਨੇ ਵੀ ਗੁਰੂ ਘਰ ਨਾਲ ਧਰੋਹ ਕਮਾਇਆ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਇਆ ਜਾਂ ਮਹਾਰਾਜ ਨੂੰ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ। ਜਿਹੜੇ ਵੀ ਰੀਜ਼ਨ ਇਹਨਾਂ ਦੇ ਆਪ ਆਪਣੇ ਰੀਜ਼ਨ, ਆਪਣੀ ਈਗੋ ਕਰਕੇ ਜਾਂ ਲਾਲਚ ਕਰਕੇ ਜਾਂ ਇਹਨਾਂ ਦਾ ਨੇਚਰ ਹੀ ਇਹੋ ਜਿਹਾ ਸੀਗਾ, ਜਿੱਦਾਂ ਭਾਈ ਸੰਗਤ ਸਿੰਘ ਜੀ ਲਿਖਦੇ ਹਨ ਆਪਣੀ ਕਿਤਾਬ ਦੇ ਵਿੱਚ Sikh history history of the Sikhs ਦੇ ਵਿੱਚ, ਉਹ ਕਹਿੰਦੇ ਨੇ ਕਿ ਗੰਗੂ ਬ੍ਰਾਹਮਣ ਦੇ ਜਿਹੜੇ ਕਈ ਡਿਸੈਂਡੈਂਟ ਅੱਗੇ ਅੱਗੇ ਜਾ ਕੇ ਜੋ ਜਵਾਹਰ ਲਾਲ ਨਹਿਰੂ ਜੋ ਪਹਿਲਾ ਪ੍ਰਧਾਨ ਮੰਤਰੀ ਸੀਗਾ ਇੰਡੀਆ ਦਾ, ਉਹ ਉਹਨਾਂ ਦਾ ਇੱਕ ਰੂਮਰ ਵੀ ਆ ਕਿ ਉਹਨਾਂ ਦਾ ਹੀ ਡਿਸੈਂਡੈਂਟ ਆ ਗੰਗੂ ਬ੍ਰਾਹਮਣ ਦੀ ਜਿਹੜੀ ਡਾਇਰੈਕਟ ਬਲੱਡ ਲਾਈਨ ਆ। ਜੇ ਦੇਖਿਆ ਜਾਵੇ ਇਹ ਇਹਨਾਂ ਨੂੰ ਇਸ ਕਰਕੇ ਯਾਦ ਕੀਤਾ ਜਾਂਦਾ, ਜਿਹੜੇ ਮਸੰਦ ਸੀ ਜਿਹੜੇ ਮਹਾਰਾਜ ਨੇ ਆਪ ਸਾੜੇ, ਕਿ ਪੰਥ ਦੇ ਵਿੱਚ ਹੀ ਗੁਰੂ ਦੇ ਦਰਬਾਰ ਦੇ ਵਿੱਚ ਰਹਿੰਦੇ ਹੋਏ ਵੀ ਜਿਹੜੇ ਆਪਣੇ ਆਪ ਨੂੰ ਗੁਰੂ ਦੇ ਘਰ ਗੁਰੂ ਘਰ ਦੇ ਨਾਲ ਲੋਇਲ ਕਹਿਣ ਵਾਲੇ ਲੋਕ ਵੀ ਗੁਰੂ ਘਰ ਨਾਲ ਏਦਾਂ ਧੋਖਾ ਕਰਨ ਵਾਲੇ ਵੀ ਸੀਗੇ। ਤੇ ਇਹ ਸਾਨੂੰ ਵੀ ਪਤਾ ਲੱਗ ਰਿਹਾ ਆ ਅੱਜ ਆਪਾਂ ਮਾਡਰਨ ਹਾਲਾਤ ਦੇਖੀ ਜਾਂ ਆਪਣੀ ਕੰਟੈਂਪਰੇਰੀ ਹਿਸਟਰੀ ਦੇਖੀਏ ਕਿ ਉਹਦੇ ਵਿੱਚ ਵੀ ਏਦਾਂ ਦੇ ਗੰਗੂ ਦੇ ਟਾਈਪ ਕੈਰੈਕਟਰ, ਈਵਨ ਦੋ ਜੇ ਉਹ ਕੋਈ ਜ਼ਿਆਦਾ ਵੱਡਾ ਨਹੀਂ ਕਰ ਸਕੇ, ਫਿਰ ਵੀ ਉਹ ਉਸੇ ਤਰ੍ਹਾਂ ਦੀ ਸੋਚ ਰੱਖਦੇ ਨੇ। ਤੇ ਇਸੇ ਕਰਕੇ ਜੇ ਸਾਨੂੰ ਉਹਨਾਂ ਨਾਲ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਬਹੁਤ ਜ਼ਰੂਰੀ, ਤੇ ਇਸ ਕਰਕੇ ਸਿੱਖ ਇਤਿਹਾਸ ਦੇ ਵਿੱਚ ਵੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਨੇਮ ਕੀਤਾ ਗਿਆ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਇੱਕ ਕਰਕੇ ਬਦਲਾ ਲਿਆ ਸੀ, ਸ਼ਾਸਨ ਬੇਗ, ਬਾਸ਼ਨ ਬੇਗ ਜਾਂ ਆਪਣੇ ਗੰਗੂ ਬ੍ਰਾਹਮਣ ਹੋਇਆ ਜਾਂ ਸੁੱਚਾ ਨੰਦ, ਦੀਵਾਨ ਸੁੱਚਾ ਨੰਦ, ਇਹਨਾਂ ਨੂੰ ਸੋਧਿਆ ਸੀ, ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਸੀ। ਉਹ ਇਸ ਕਰਕੇ ਸਜ਼ਾ ਦਿੱਤੀਆਂ ਸੀ ਕਿ ਸਿੱਖ ਪੰਥ ਯਾਦ ਰੱਖੇ ਕਿ ਇਹੋ ਜਿਹੇ ਬੰਦੇ ਵੀ ਗੁਰੂ ਘਰ ਦੇ ਵਿੱਚ ਹੁੰਦੇ ਵੀ ਇਹ ਇੱਦਾਂ ਦਾ ਜਿਹੜਾ ਕੈਰੈਕਟਰ ਆ, ਇਹ ਰੀਅਕਰਿੰਗ ਕੈਰੈਕਟਰ ਜਿਹੜਾ, ਇਹਨੂੰ ਪਛਾਣੋ ਤੇ ਇਹਨੂੰ ਕੱਟ ਕਰੋ, ਜਿੱਦਾਂ ਕੈਂਸਰ ਨੂੰ ਕੱਟ ਕਰੀਦਾ ਆ, ਇਸ ਚੀਜ਼ ਨੂੰ ਕੱਢ ਕੇ ਰੱਖੋ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਮੈਂ ਥੋੜ੍ਹਾ ਜਿਹਾ ਡਿਫਰੈਂਟ ਤਰੀਕੇ ਨਾਲ ਸੋਚਦਾ ਵੀ ਜਦੋਂ ਗੁਰੂ ਘਰ ਦੇ ਵਿੱਚ ਜਿਹੜੀ ਡੋਮੀਨੇਸ਼ਨ ਸੀ ਜਾਂ ਅਨੰਦਪੁਰ ਸਾਹਿਬ ਦੀ ਫੋਰਟਰੈਸ ਕਿਲ੍ਹੇ ਦੇ ਵਿੱਚ, ਅਨੰਦਪੁਰ ਨਾਂ ਹੀ ਇਹ ਸੀਗਾ ਕਿ ਜਿਹੜੀ ਉਹ ਡਾਕਟਰੀਨ ਸੀਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਉਹਨੂੰ ਕਹਿੰਦੇ ਆ, ਜਿੱਥੇ ਖਾਲਸੇ ਦਾ ਜਨਮ ਹੋਇਆ, ਉੱਥੇ ਉਸ ਗੈਰਿਸਨ ਦੇ ਵਿੱਚ ਅਨੰਦਪੁਰ ਦਾ ਮਤਲਬ ਇਹ ਸੀ ਕਿਲ੍ਹਿਆਂ ਦੇ ਵਿੱਚ ਆਨੰਦ ਆ, ਜਿਹੜੀਆਂ ਫੋਰਸਸ ਖੜੀਆਂ ਆ, ਜਿਹੜੇ ਗੈਰਿਸਨਸ ਆ, ਜਿਹੜਾ ਲੋਹਗੜ੍ਹ ਦਾ ਕਿਲ੍ਹਾ ਬਣਾਇਆ ਗਿਆ, ਜਿਹੜੇ ਸਰਹੰਦ ਦੇ ਵਿੱਚ ਜਿਹੜਾ ਜਿਹੜੀ ਟਰਾਇਲਸ ਕੀਤੀਆਂ ਗਈਆਂ, ਉਹ ਇੱਕ ਜਿਹੜੀ ਸੋਵਰੇਨਿਟੀ ਸੀ ਉਹ ਉਸ ਵੇਲੇ ਜਿਹੜੀ ਆ ਫੋਰਸ ਦੇ ਜ਼ੋਰ ਨਾਲ ਬਣਾਈ ਗਈ, ਉਹਦੇ ਕਰਕੇ ਹੀ ਜਸਟਿਸ ਹੋਇਆ। ਔਰ ਜਦੋਂ ਉਹ ਸ਼ੇਕ ਹੋਈ ਆ ਤੇ ਉੱਥੇ ਜਿਹੜੇ EMPLOYEES ਵੀ ਸੀਗੇ, ਜਿਸ ਤਰ੍ਹਾਂ ਕਿਹਾ ਜਾਂਦਾ ਵੀ ਜਿਹਨਾਂ ਕੋਲ ਰਾਜ ਹੁੰਦਾ ਉਹਨਾਂ ਦੇ ਕਮਲੇ ਵੀ ਸਿਆਣੇ ਹੋ ਜਾਂਦੇ ਆ, ਉਸ ਵੇਲੇ ਉਹ ਬੜਾ ਲੋਇਲੀ ਕੰਮ ਕਰਦੇ ਸੀ। ਦਾ ਮੋਮੈਂਟ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਜਿਹੜੀ ਸੋਵਰੇਨਿਟੀ ਨਹੀਂ ਹੈ ਐਟ ਇਸ ਵੇਲੇ ਕਿਲੇ ਦੇ ਵਿੱਚੋਂ ਵੀ ਨਿਕਲਣਾ ਪਿਆ। ਸੋ ਐਕਚੁਅਲੀ ਜਿਹੜਾ ਕਨਸੈਪਟ ਗੁਰੂ ਸਾਹਿਬ ਨੇ ਉੱਥੇ ਸਮਝਾਉਣ ਦੀ ਵੀ ਸਿੱਖਾਂ ਨੂੰ ਕੋਸ਼ਿਸ਼ ਕੀਤੀ ਸੀ, ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ, ਕਿ ਜਿਹੜੀਆਂ ਅਟਰੋਸਿਟੀਜ਼ ਆ ਉਹ ਇਸੇ ਕਰਕੇ ਆ ਕਿ ਤੁਹਾਨੂੰ ਸਬਡਿਊ ਕਰਕੇ ਤੁਹਾਨੂੰ ਸਬਜੂਗੇਟ ਕਰਨਾ। ਔਰ ਜਾਂ ਖਾਲਸੇ ਨੇ ਜਿਸ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿੱਚ ਸਤਿਗੁਰੂ ਨੇ ਪੰਜ ਸਿੰਘਾਂ ਨੂੰ ਆਵਾਜ਼ ਦਿੱਤੀ ਸੀ, ਜਾਂ ਲੜਨਾ ਆ ਤੇ ਜਾਂ ਰਾਜ ਕਰਨਾ, ਹੋਰ ਕੋਈ ਸ਼ਹੀਦੀਆਂ ਲੈਣੀਆਂ ਜਾਂ ਰਾਜ ਕਰਨਾ, ਜੋ ਜਿਹਨੂੰ ਵੀ ਤੁਸੀਂ ਇਹਨੂੰ ਜਿਸ ਤਰ੍ਹਾਂ ਵੀ ਇੰਟਰਪ੍ਰੀਟ ਕਰ ਲਓ। ਤੇ ਜੇ ਨਹੀਂ, ਜੇ ਕੋਈ ਮਿਡਲ ਚੋਇਸ ਹੋਏਗੀ ਸਰਵਾਈਵਲ ਦੀ, ਵੀ ਨਿਕਲ ਜਾਂਦੇ ਅੱਜ ਕੋਈ ਗੱਲ ਨਹੀਂ, ਕਰ ਲੈਂਦੇ ਆ, ਟਾਈਮ ਪਾਸ ਕਰ ਲੈਂਦੇ ਆ। ਜਦੋਂ ਮੈਂ ਕੱਲ੍ਹ ਵੀ ਕਿਹਾ ਸੀ ਵੀ ਨਪੋਲੀਅਨ ਨੇ ਕਿਹਾ ਵੀ ਆਹ ਜਿਹੜੀਆਂ ਕਬਰਾਂ ਉਹਨਾਂ ਲੋਕਾਂ ਦੀਆਂ ਆ ਜਿਨ੍ਹਾਂ ਨੂੰ ਇਹ ਸੀਗਾ ਵੀ ਜਿਹੜੇ ਉੱਠ ਕੇ ਖੜੇ ਨਹੀਂ ਹੋਏ, ਸਿਰਫ ਇਸ ਕਰਕੇ ਅਸੀਂ ਮਰ ਨਾ ਜਾਈਏ, ਮਰੋ ਫੇਰ ਵੀ ਗਏ। ਸੋ ਜਿਹੜੇ ਸਤਿਗੁਰੂ ਦਾ ਵੀ ਫਰਮਾਨ ਆ ਵੀ ਜੇ ਕਹੋ ਕਾਲ ਤੇ ਭਾਜ ਕੇ ਬਾਚਿਤ ਤੇ ਕਹੋ ਕੰਟ ਕਹਾਂ ਭੱਜ ਜਾਏ ਹੈ, ਆਗੇ ਹੂੰ ਖਾਲ ਖੜੇ ਅਸ ਗਾਜਤ ਛਾਜਤ ਹੈ ਤਹਿ ਤੇ ਨਸ ਜਾਏ ਹੈ। ਸੋ ਜਦੋਂ ਇਦਾਂ ਕਈ ਵਾਰੀ ਅਸੀਂ ਗੱਲ ਕਰਦੇ ਹਾਂ, ਕਈ ਬੰਦੇ ਆ ਲਗਾ ਮਾਤਰਾ ਦੀ ਗਲਤੀ ਕਰਦੇ, ਸਿਰ ਮੱਥੇ ਤੇ ਆ, ਪਰ ਮੇਰਾ ਪ੍ਰਮਾਣ ਇਹ ਕਹਿਣ ਦਾ ਸੀਗਾ ਵੀ ਸਤਿਗੁਰੂ ਨੇ ਇਹ ਕਿਹਾ ਸੀ ਵੀ ਰੀਅਲ ਸੋਵਰੇਨਿਟੀ ਐਗਜ਼ਿਸਟ ਹੀ ਉਦੋਂ ਕਰੇਗੀ ਜਦੋਂ ਤੁਹਾਡੇ 'ਚ ਇਹ ਸਪਿਰਿਟ ਹੋਏਗੀ ਕਿ ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਨਾ ਸਮਝੋਗੇ ਵੀ ਭਾਵੇਂ ਮੈਂ ਸਬਡਿਊ ਹੋ ਜਾਵਾਂ, ਸਬਜੂਗੇਟ ਹੋ ਜਾਵਾਂ, ਪਰ ਮੈਂ ਜੀਂਦਾ ਰਵਾਂ ਕਿਸੇ ਤਰੀਕੇ ਦੇ ਨਾਲ, ਕੋਈ ਆਨੰਦ ਲਵਾਂ ਜ਼ਿੰਦਗੀ ਦਾ। ਫਿਰ ਐਮਨਾਬਾਦ ਦੀ ਜੇਲ੍ਹ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਨਹੀਂ ਹੋਣੀ ਸੀ। ਸੋ ਜਿਹੜੀ ਸੋਵਰੇਨਿਟੀ ਆ ਉਹ ਇੱਕ ਬਰੀਦ ਵਾਂਗੂ, ਇੱਕ ਸਾਹ ਵਾਂਗੂ ਆ। ਜਿਹੜੀ ਕੌਮ ਵੀ ਇਹ ਸੋਚੇਗੀ ਕਿ ਮੈਂ ਸਰੀਰਕ ਰੂਪ 'ਚ ਸਾਹ ਲੈ ਲਵਾਂ ਤੇ ਭਾਵੇਂ ਅਸੀਂ ਗੁਲਾਮ ਲੈ ਕੇ ਵੀਜ਼ੇ ਵੀ ਲੈ ਲੈ ਕੇ ਜਾਈਏ, ਥੋੜਾ ਸੇਫ ਰਹੀਏ, ਪੈਸੇ ਬਣਾ ਲਈਏ, ਥੋੜਾ ਜਿਹਾ ਸੈੱਟ ਹੋ ਜੂ ਕੰਮ, ਫੇਰ ਦੇਖਾਂਗੇ। ਉਹ ਚੜ੍ਹਦੇ ਲਹਿੰਦੇ ਪੰਜਾਬ ਦੀ ਵੰਡ ਵੇਲੇ ਸਟੇਸ਼ਨਾਂ ਦੇ ਸਟੇਸ਼ਨ, ਮੁਰੱਬਿਆਂ ਦੀ ਮੁਰੱਬਿਆਂ ਦੀ ਜ਼ਮੀਨਾਂ ਸਿੱਖਾਂ ਦੀਆਂ ਜਿਹੜੀਆਂ ਜ਼ਬਤ ਹੋਈਆਂ, ਔਰ ਉੱਥੋਂ ਜਿਸ ਤਰ੍ਹਾਂ ਲੰਘੇ ਨਿਕਲੇ, ਜਿਸ ਤਰ੍ਹਾਂ ਯੁਗਾਂਡਾ ਵਿੱਚੋਂ ਸਿੱਖ ਜਿਹਦੇ ਸ਼ੌਫਰ ਉਹਨਾਂ ਦੇ ਨਾਲ ਛਿਹੱਤਰ ਸੱਤਰ ਵਿੱਚ ਚੁਹੱਤਰ ਵਿੱਚ ਚੌਵੀ ਘੰਟਿਆਂ 'ਚ ਜਿਨ੍ਹਾਂ ਨੂੰ ਕੱਢਿਆ ਗਿਆ, ਉੱਨੀ ਸੌ ਚੁਰਾਸੀ ਦੇ ਵਿੱਚ ਦੇਖ ਲੈਣ ਉਹ ਸਾਰਾ ਹਾਲ ਆਪਣਾ। ਮੁਸਲਮਾਨਾਂ ਦਾ ਗੁਜਰਾਤ ਵਿੱਚ ਹਾਲ ਦੇਖ ਲੈਣ ਦੋ ਹਜ਼ਾਰ, ਜਦੋਂ ਇਹ ਮੁੱਖ ਪ੍ਰਧਾਨ ਮੰਤਰੀ ਜਿਹੜਾ ਇਹ ਦੋ ਹਜ਼ਾਰ ਮੁਸਲਮਾਨਾਂ ਦੇ ਕਤਲਾਂ ਤੋਂ ਬਾਅਦ ਬੀਬੀਸੀ ਦੀ ਰਿਪੋਰਟ ਮੁਤਾਬਕ ਪ੍ਰਾਈਮ ਮਿਨਿਸਟਰ ਬਣਿਆ। ਇਹ ਨੇਸ਼ਨ ਸਟੇਟ ਦੇ ਕਨਸੈਪਟ ਤੋਂ ਬਾਅਦ ਔਰ ਸਤਿਗੁਰੂ ਵੱਲੋਂ ਦਿੱਤੇ ਇਸ ਗੱਲ ਤੋਂ ਬਾਅਦ ਸਾਨੂੰ ਸਮਝ ਲੈਣਾ ਚਾਹੀਦਾ ਵੀ ਐਨੀਥਿੰਗ ਲੈਸ ਦੈਨ that ਉਹ ਗੁਲਾਮੀ ਹੋਏਗੀ। ਜਿਸ ਤਰ੍ਹਾਂ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਵੀ ਬਾਰ ਪਰਾਈ ਬੈਠਣਾ ਸਾਈਂ ਮੁਝ ਨਾ ਦੇ, ਭਾਵੇਂ ਇਹ ਅਧਿਆਤਮਿਕ ਤੌਰ ਤੇ ਆ, ਮੈਂ ਸਮਝਦਾ ਦੁਨਿਆਵੀ ਤੌਰ ਤੇ ਵੀ ਇਹ ਗੱਲ ਬਿਲਕੁਲ ਸਹੀ ਆ। ਜੇ ਸਿੱਖ ਕਿਸੇ ਹੋਰ ਤਰ੍ਹਾਂ ਦਾ ਨਿੱਘ ਮੰਨਣਾ ਚਾਹਣਗੇ, ਕੋਈ ਚਲਾਕੀ ਕਰਨੀ ਚਾਹਣਗੇ ਹਾਲ ਦੀ ਘੜੀ ਕਿਸੇ ਤਰੀਕੇ ਨਾਲ ਵੀ ਜਲ ਵੱਟ ਲਓ, ਐਂ ਕਰ ਲਓ, ਉਹ ਕਰ ਲਓ, ਮੈਨੂੰ ਲੱਗਦਾ ਵੀ ਜਿੰਨਾ ਚਿਰ ਤੱਕ ਉਹ ਸੰਪੂਰਨ ਸੋਵਰਨਿਟੀ ਨੂੰ ਨਹੀਂ ਸਮਝਦੇ, ਉਹ ਇਸ ਸ਼ਹਾਦਤ ਦੇ ਇਸ ਸ਼ਹਾਦਤ ਦੇ ਮਹੀਨਿਆਂ ਦਾ, ਇਹਨਾਂ ਸ਼ਹੀਦੀ ਮਹੀਨਿਆਂ ਦੇ ਅਸਲੀ ਅਰਥ ਨੂੰ ਸਮਝ ਨਹੀਂ ਸਕਦੇ।
ਤੇ ਜਿਹੜੀ ਮੈਂ ਇੱਕ ਗੱਲ ਐਡ ਕਰਨਾ ਚਾਹੁੰਦਾ, ਜਿਹੜੀ ਮੈਂ ਪਿਛਲੀ ਗੱਲ ਕੀਤੀ ਸੀ, ਉਹਦੇ ਵਿੱਚ ਜਿਹੜੇ ਵੀ ਜਿਹੜੇ ਵੀ ਕਮਿਊਨਿਟੀ ਨੇ, ਜਿਹੜੇ ਵੀ ਸਿੱਖਾਂ ਨੇ ਅਮ ਜਿਨ੍ਹਾਂ ਨੂੰ ਪਰਸੀਕਿਊਟ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਪਰਸੀਕਿਊਟ ਕੀਤਾ, ਉਹ ਬੰਦੇ ਸੀ ਜਿਨ੍ਹਾਂ ਨੇ ਉਹ ਬੰਦੇ ਸੀਗੇ ਜਿਨ੍ਹਾਂ ਨੇ ਪੋਲੀਟੀਕਲੀ ਬਿਟਰੇ ਕੀਤਾ ਪੰਥ ਨੂੰ ਜਾਂ ਉਸ ਚੀਜ਼ ਤੋਂ ਭੱਜੇ ਸੀ। ਗੁਰੂ ਸਾਹਿਬ ਨੇ ਕਦੀ ਵੀ ਕਾਵਰਡ ਨੂੰ ਜਾਂ ਜਿੱਦਾਂ ਧੀਰ ਮੱਲੀਏ ਹੋਏ ਜਾਂ ਮਿਹਰਬਾਨ ਸੀ, ਜਿਨ੍ਹਾਂ ਨੇ ਇੱਕ ਸਿੱਖੀ ਨੂੰ ਪਰਵਰਟ ਕਰਨ ਦੀ ਕੋਸ਼ਿਸ਼ ਕੀਤਾ ਸੀਗਾ, ਉਹਨਾਂ ਨੂੰ ਕਦੀ ਪਰਸੀਕਿਊਟ ਨਹੀਂ ਕੀਤਾ। ਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਕੂੜ ਨਖੁੱਟ, ਜਿੱਦਾਂ ਮਹਾਰਾਜ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਕਿ ਐਂਡ ਵਿੱਚ ਜਿਹੜਾ ਸੱਚ ਆ ਉਹਨੇ ਪ੍ਰਵੇਲ ਹੀ ਕਰਨਾ। ਪਰ ਜਿਨ੍ਹਾਂ ਨੇ ਪੋਲੀਟੀਕਲੀ ਸਿੱਖ ਪੰਥ ਨੂੰ ਬਿਟਰੇ ਕੀਤਾ, ਉਹਨਾਂ ਨੂੰ ਪਰਸੀਕਿਊਟ ਕੀਤਾ ਸੀ, because Guru Sahib ਨੇ ਇਹ ਚੀਜ਼ ਕਲੀਅਰ ਕਰਨੀ ਸੀ ਕਿ ਜਿਹੜਾ ਪੋਲੀਟੀਕਲ ਸੋਵਰਨਟੀ ਆ ਇਹਦੇ ਉੱਤੇ ਇੰਨਾ ਹੀ ਸਿੱਖਾਂ ਨੂੰ ਕੱਟ ਥਰੋਟ ਹੋਣਾ ਚਾਹੀਦਾ ਆ ਕਿ ਵਿਦਆਊਟ ਜਿਹੜਾ ਵੀ ਜਿਹੜੀ ਵੀ ਚੀਜ਼ ਸਾਡੇ ਨੇਸ਼ਨਹੁੱਡ ਨੂੰ ਅੰਡਰਮਾਈਨ ਕਰਦੀ, ਸਾਡੀ ਸੋਵਰਨਟੀ ਨੂੰ ਅੰਡਰਮਾਈਨ ਕਰਦੀ ਆ, ਉਸ ਚੀਜ਼ ਦੇ ਉਸ ਚੀਜ਼ ਨੂੰ ਅਸੀਂ ਬਖਸ਼ਣਾ ਨਹੀਂ ਆ। ਪਰ ਜਿਹੜੀ ਰਿਲੀਜੀਅਸ ਡਿਬੇਟ ਹੁੰਦੀ ਆ ਜਿੱਦਾਂ ਉਹ ਉਹ ਉਸ ਚੀਜ਼ ਉੱਤੇ ਕਿਸੇ ਨੂੰ ਪਰਸੀਕਿਊਟ ਕਰਨਾ, ਉਹ ਚੀਜ਼ ਗੁਰੂ ਸਾਹਿਬ ਨੇ ਕਦੇ ਹਿਸਟਰੀ ਵਿੱਚ ਕੀਤੀ ਨਹੀਂ।
ਮੇਰਾ ਖਿਆਲ ਆ ਜਿਹੜਾ ਨਵਾਬ ਮਲੇਰਕੋਟਲੇ ਦੀ ਮਲੇਰਕੋਟਲੇ ਦੀ ਇੰਨੀ ਵੱਢ ਧੁੱਪ ਦੇ ਵਿੱਚ ਵੀ ਉੱਨੀ ਸੌ ਸੰਤਾਲੀ ਵਿੱਚ ਜਿਹੜਾ ਮਲੇਰਕੋਟਲੇ ਦੀ ਜੂਹ ਅੰਦਰ ਚਲੇ ਜਾਂਦਾ ਸੀ, ਦੁਨੀਆ ਦੇ ਵਿੱਚ ਮਿਨੋਰਟੀ ਨੂੰ ਬਚਾਉਣ ਕੋਈ ਖਲੀਫਾ, ਕੋਈ ਰਿਆਸਤ ਨਹੀਂ ਕਰ ਸਕੀ। ਕੋਈ ਅੱਜ ਬੜੇ ਬੜੇ ਮੁਸਲਮਾਨ ਇੰਟੈਲੈਕਚੁਅਲ ਜਿਹੜੇ ਆ ਮਮਦਾਨੀ ਦੀ ਨਿਊਯਾਰਕ ਦੀ ਇਲੈਕਸ਼ਨ ਨੂੰ ਦੱਸਦੇ, ਤੁਸੀਂ ਆਪਣੇ ਰਾਜ ਵਿੱਚ ਤਾਂ ਦੇਖੋ ਜਿੱਥੇ ਤੁਹਾਡੀ ਸ਼ਰੀਅਤ ਲਾਗੂ ਆ ਉੱਥੇ ਕੀ ਹੁੰਦਾ ਉਸ ਬੰਦੇ ਦਾ ਜਿਹੜਾ ਤੁਹਾਡੇ ਅਕੀਦੇ ਦਾ ਨਹੀਂ ਹੁੰਦਾ। ਔਰ ਸਤਿਗੁਰੂ ਨੇ ਜਿਹੜੀ ਤੁਸੀਂ ਗੱਲ ਕੀਤੀ, I think the point was ਕਿ ਜੇ ਪੋਲੀਟਿਕ ਰਿਲੀਜੀਅਸ ਕੋਈ ਡਿਫਰੈਂਸਸ ਆਫ ਪੁਆਇੰਟਸ ਆ, ਉਹਦੇ ਤੇ ਕਤਲੋ ਗਾਰਤ ਕਰਨੀ, ਉਹਦੇ ਤੇ ਕਾਨੂੰਨ ਬਣਾਉਣਾ ਜੀ ਅਸੀਂ ਧਰਮ ਪਰਿਵਰਤਨ ਦੇ ਉੱਪਰ ਕਾਨੂੰਨ ਬਣਾ। ਹਾਲਾਂਕਿ ਅੰਬੇਡਕਰ ਨੇ ਕਿਹਾ ਕਿ ਸ਼ੂਦਰਾਂ ਦੇ ਲਈ, ਦਲਿਤ ਲਈ ਧਰਮ ਪਰਿਵਰਤਨ ਜਿਹੜਾ ਉਹ ਇੱਕ ਉਸ ਤਰ੍ਹਾਂ ਦਾ ਕਨਸੈਪਟ ਹੈ ਜਿੱਦਾਂ ਸਤਾਰਾਂ ਸੌ ਛਿਹੱਤਰ ਵਿੱਚ ਅਮਰੀਕਾ ਨੂੰ ਆਜ਼ਾਦੀ ਮਿਲੀ ਸੀ। ਸੋ ਇਹ ਕਾਨੂੰਨ ਬਣਾਉਣੇ ਜਾਂ ਸਜ਼ਾਵਾਂ ਮੌਤ ਦੀਆਂ ਦੇਣੀਆਂ ਸ਼ਰੀਅਤ ਮੁਤਾਬਕ ਜੇ ਕੋਈ ਇਸਲਾਮ ਨੂੰ ਛੱਡਦਾ ਇਸਲਾਮਿਕ ਮੁਲਕਾਂ ਦੇ ਵਿੱਚ, ਜਾਂ ਜਿਹੜੇ ਹੋਰ ਪੁਰਾਣੇ ਸਿਸਟਮ ਸੀ ਉਹਨਾਂ ਨੂੰ ਸਮਝਣਾ, ਜਿਨ੍ਹਾਂ ਦੇ ਵਿੱਚ ਸਲੇਵਰੀ ਨੂੰ ਵੀ ਕੋਡੀਫਾਈ ਕੀਤਾ ਗਿਆ, ਚੈਟਲ ਸਲੇਵਰੀ ਦੇ ਵਿੱਚ ਉਸ ਵੇਲੇ ਦੇ ਧਾਰਮਿਕ ਵੈਟੀਕਨ ਦਾ ਜਾਂ ਇਹਨਾਂ ਦੇ ਮੱਕਿਆਂ ਦਾ ਕੀ ਰੋਲ ਸੀ, ਜੇ ਇਹਨਾਂ ਦੇ ਸਕ੍ਰਿਪਚਰਸ ਦੇ ਵਿੱਚ ਲਿਖਿਆ ਗਿਆ ਸਲੇਵਰੀ ਕੋਡੀਫਾਈ ਕਿੱਦਾਂ ਕਰਨੀ, ਸਲੇਵ ਕਿੱਦਾਂ, ਸਲੇਵ ਟ੍ਰੇਡ ਕਿਵੇਂ ਕਰਨਾ। ਸੋ ਉਹ ਸਾਡਾ ਜੀ ਚੈਟਲ ਸਲੇਵਰੀ ਨਹੀਂ ਸੀ, ਸਾਡਾ ਤਾਂ ਸਲੇਵ ਜਰਨਲ ਵੀ ਬਣਿਆ। I think ਜਿਹੜਾ that's all besides the point. ਜਿਹੜੀ ਅਸਲੀ ਸੋਵਰੇਨਿਟੀ ਜਾਰਜ ਬਰਨਾਰਡ ਸ਼ਾਹ ਨੇ ਲਿਖਿਆ ਵੀ ਜਦੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਾਅਰਾ ਕੌਮ ਨੂੰ ਦਿੱਤਾ ਤੇ ਉਹ ਆਪਣੇ ਤੋਂ ਵੀ ਕਿਸੇ ਬੰਦੇ ਦੀ ਗੁਲਾਮੀ ਤੋਂ ਵੀ ਉਠਾ ਕੇ ਅਕਾਲ ਪੁਰਖ ਦੀ ਗੁਲਾਮੀ ਤੇ ਅਕਾਲ ਪੁਰਖ ਦੀ ਫਤਿਹ ਦੀ ਗੱਲ ਕੀਤੀ ਆ। ਸੋ ਜਦੋਂ ਸੁਖਦੇਵ ਭਾਜੀ ਅਸੀਂ ਅੱਜ ਦੇ ਦਿਨਾਂ ਵਿੱਚ, ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਲਗਾਤਾਰਤਾ ਦੇ ਨਾਲ ਪਿਛਲੇ ਵੀਕ ਤੋਂ ਇਸ ਮਹੀਨੇ ਦੀ ਗੱਲ ਉੱਪਰ ਗੱਲ ਕਰਦੇ ਹਾਂ, ਅਸੀਂ ਦੁਨੀਆ ਦੀ ਪੋਲਿਟਿਕਸ ਵੀ ਘੱਟ ਡਿਸਕਸ ਕਰ ਰਹੇ ਹਾਂ ਔਰ ਅੱਜ ਦੇ ਸੰਦਰਭ ਵਿੱਚ ਸਿੱਖਾਂ ਨੂੰ ਕੋਈ ਛੋਟੀਆਂ ਮੋਟੀਆਂ ਹੈਂਕੜਾਂ, ਹਉਮੈ, ਇਹੋ ਜਿਹੀ ਗੱਲ ਜਿੱਦਾਂ ਸੱਜਣ ਟਾਈਪ ਮੈਂ ਸਾਰਾ ਸੰਘਰਸ਼ ਚਲਾਇਆ, ਮੇਰੇ ਕੰਟਰੋਲ 'ਚ ਸੀ, ਇਹ ਬਿਲਕੁਲ ਬਕਵਾਸ ਆ।
ਹੂੰ ਹੂੰ
ਫੌਜੀ ਨਜ਼ਰੀਏ ਨਾਲ ਜੇ ਤੁਸੀਂ ਦੇਖੋਗੇ, ਇੱਕ ਇੱਕ ਬੰਦਾ ਜਿਹੜਾ ਉੱਥੇ ਚਾਰ ਲੱਖ ਸਿੱਖ ਸ਼ਹੀਦ ਹੋਇਆ ਉੱਨੀ ਸੌ ਚੁਰਾਸੀ ਤੋਂ ਬਾਅਦ, ਇਹ ਉਹਨਾਂ ਦੀ ਕਲੋਸਲ ਕਲੈਕਟਿਵ ਐਫਰਟ ਸੀ ਜਿਹਨੇ ਕੌਮ ਨੂੰ ਇਸ ਤਰੀਕੇ ਨਾਲ ਲੜਾਇਆ। ਔਰ ਕਦੀ ਵੀ ਜਦੋਂ ਇੱਕ ਬੰਦਾ ਇਹ ਗੱਲ ਕਰੇਗਾ, ਉਹ ਗੁਰੂ ਗੋਬਿੰਦ ਸਿੰਘ ਦੇ ਕਨਸੈਪਟ ਦੇ ਖਿਲਾਫ ਹੀ ਹੋਏਗਾ। ਇੱਥੇ ਜਦੋਂ ਸਤਿਗੁਰੂ ਨੇ ਪੰਜ ਸਿੰਘਾਂ ਮੂਹਰੇ ਸਿਰ ਝੁਕਾਇਆ, ਉਹ ਸੁਖਾਲਤਾ ਜਦੋਂ ਵੀ ਕੌਮ ਇਸ ਚੀਜ਼ ਨੂੰ ਸਮਝੇਗੀ, ਫੌਜਾਂ ਲੜਨ ਵਾਲੀਆਂ ਸਮਝਣਗੀਆਂ, ਜਰਨੈਲ ਜਦੋਂ ਸਮਝਣਗੇ, ਜਿਹੜਾ ਰਾਜ ਆ ਸਿੱਖਾਂ ਦੇ ਪੈਰਾਂ 'ਚ ਆ ਜਾਏਗਾ। ਔਰ ਜਦੋਂ ਹੈਂਕੜਾਂ ਵਿੱਚ ਭਰ ਕੇ ਗੱਪਾਂ ਮਾਰੀਆਂ ਜਾਣਗੀਆਂ ਔਰ ਇਹ ਸਮਝਿਆ ਜਾਊਗਾ, ਜਿੰਨਾ ਚਿਰ ਤੱਕ ਮੈਂ ਸਮਝਦਾ ਸਿੱਖ ਇਹ ਨਹੀਂ ਸਮਝਦੇ ਵੀ ਕਰਨਾ ਗੁਰੂ ਨੇ ਹੀ ਆ, ਅਸੀਂ ਐਫਰਟ ਕਰਨੀ ਆ ਤੇ ਸਤਿਗੁਰੂ ਕੋਲ ਅਰਦਾਸ ਕਰਨੀ ਆ ਸੱਚੇ ਦਿਲ ਦੇ ਨਾਲ, ਕਿਉਂਕਿ ਜਿੰਨਾ ਖੂਨ ਵਹਿ ਚੁੱਕਾ ਅਠਾਰਾਂ ਸੌ ਉਣੰਜਾ ਤੋਂ ਬਾਅਦ ਬੱਚਿਆਂ ਦਾ, ਸਿੰਘਣੀਆਂ ਦਾ, ਜੋ ਬੇਪੱਤੀ ਕੌਮ ਦੀ ਹੋਈ ਆ, ਜਿਸ ਤਰੀਕੇ ਦੇ ਨਾਲ ਸਿੱਖਾਂ ਦੇ ਨਾਲ ਮਜ਼ਾਕ ਉਡਾਇਆ ਗਿਆ, ਉਹਨਾਂ ਦੇ ਸਿਧਾਂਤ ਦਾ, ਉਹਨਾਂ ਦੇ ਦਰਬਾਰ ਸਾਹਿਬ ਨੂੰ ਕਿੰਨੀ ਵਾਰੀ ਢਾਇਆ ਗਿਆ। ਜੇ ਇਹ ਚੀਜ਼ਾਂ ਸਿੱਖਾਂ ਨੇ ਸਿੱਖਣੀਆਂ, ਕੋਈ ਪੰਜ ਸੌ ਸਾਲ ਬਾਅਦ ਨਹੀਂ ਜਾ ਕੇ ਉੱਥੇ ਮੰਦਿਰ ਬਣਾ ਦੇਣਾ, ਉਹ ਦੋ ਤਿੰਨ ਮਹੀਨਿਆਂ ਵਿੱਚ ਕਿਸ ਤਰ੍ਹਾਂ ਬਣਾ ਲੈਂਦੇ ਸੀ, ਕਿਸ ਤਰੀਕੇ ਨਾਲ ਐਡੇ ਵੱਡੇ ਜੈਨੋਸਾਈਡ ਘੱਲੂਘਾਰਿਆਂ ਤੋਂ ਬਾਅਦ ਵੀ ਜਾ ਹੱਥ ਲਾਉਂਦੇ ਸੀ ਦੁਸ਼ਮਣ ਨੂੰ, ਕਿਉਂਕਿ ਉਹਨਾਂ ਦੇ ਵਿੱਚ ਇਹ ਸਮਝ ਸੀ ਕਿ ਸਤਿਗੁਰੂ ਨੇ ਜੋ ਸਾਨੂੰ ਸਮਝਾਇਆ ਉਹ ਇਹੀ ਆ, ਤੇ ਮਹਾਰਾਜ ਨੇ ਜੋ ਕਿਹਾ ਵੀ ਇਸੇ ਤਰੀਕੇ ਦੇ ਨਾਲ ਮੈਂ ਰਾਜ ਕਰਾਂਗਾ, ਤੇ ਰਾਜ ਕੀਤਾ ਵੀ ਆ ਖਾਲਸੇ ਨੇ। ਹਾਂ, ਜੇ ਕੋਈ ਆਪਣੀ ਹੈਂਕੜਾਂ ਵਿੱਚ ਜਿੱਦਾਂ ਪੈਂਦੇ ਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਅੰਗੂਠੇ ਨਾਲ ਸਿੱਕਾ ਮਿਟਾ ਕੇ ਕਿਹਾ ਸੀ ਵੀ ਮੈਂ ਹੀ ਲੜਾਈ ਜਿੱਤਦਾ ਹਾਂ, ਤੇ ਫੇਰ ਅਖੀਰ ਦੇ ਵਿੱਚ ਉਹ ਕੀ ਹੋਇਆ ਸੀਗਾ ਆਪਾਂ ਸਾਰਿਆਂ ਨੂੰ ਪਤਾ ਆ। ਸੋ ਮਹਾਰਾਜ ਨੇ ਜਿਹੜਾ ਬਾਰ-ਬਾਰ ਇਤਿਹਾਸ ਵਿੱਚ ਜਿਹੜੇ ਇਹ ਲੈਸਨ ਦਿੱਤੇ ਆ ਉਹ ਹਿਊਮਿਲਿਟੀ ਦੇ ਦਿੱਤੇ ਆ, ਔਰ ਰਾਜ ਭਾਗ ਮੇਰੇ ਮੁਤਾਬਕ ਸਤਿਗੁਰੂ ਨੇ ਨਿਮਰਤਾ ਦੇ ਨਾਲ ਹਲੀਮੀ ਰਾਜ ਦੇ ਵਿੱਚੋਂ ਹੀ ਸਤਿਗੁਰੂ ਨੇ ਖਾਲਸੇ ਨੂੰ ਬਖਸ਼ਣਾ ਜੀ। ਸੋ ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਅਮ ਜਿਹੜਾ ਮੈਂ ਇੱਕ ਫਾਈਨਲ ਕਲੋਜ਼ਿੰਗ ਪੁਆਇੰਟ ਜੋ ਮੈਂ ਦੇਣਾ ਚਾਹੂੰਗਾ ਉਹ ਇਹ ਆ ਕਿ ਜਿਹੜਾ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੱਕ ਪੰਜ ਸੌ ਸਾਲ ਜੋ ਗੁਰੂ ਸਾਹਿਬਾਨਾਂ ਨੇ ਕਲਚਰ ਪ੍ਰਗਟ ਕਰਕੇ ਸਾਨੂੰ ਦਿੱਤਾ, ਜਿਹਦੇ ਵਿੱਚ ਬੜੇ ਬਰੇਵਰੀ ਨਾਲ ਗੁਰੂ ਅਰਜਨ ਦੇਵ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤਾਂ ਦਿੱਤੀਆਂ। ਜੇ ਅਸੀਂ ਦੇਖੀਏ ਉਹ ਸਾਰਾ ਸਾਰੀ ਚੀਜ਼ ਦਾ ਜਿਹੜਾ ਨਿਚੋੜ ਆ, ਜੇ ਆਪਾਂ ਉਹਨੂੰ ਇੱਕ ਇੱਕ ਮੋਮੈਂਟ ਦੇ ਨਾਲ ਡਿਫਾਈਨ ਕਰ ਸਕੀਏ, ਉਹ ਇਹ ਇਹ ਆ ਕਿ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ ਕਿ ਇੱਕ ਸੱਤ ਸਾਲ ਦਾ ਬੱਚਾ ਜਿਹਨੂੰ ਜਿਹਦੇ ਕੋਲ ਫਾਦਰ ਨਹੀਂ ਸੀ, ਉਹਨੂੰ ਦੱਸਣ ਨੂੰ ਕਿ ਤੂੰ ਇਸ ਇਸ ਕਨਸੈਪਟ ਦੇ ਲਈ ਤੂੰ ਸ਼ਹੀਦ ਹੋਣਾ ਆ, ਕਿ ਉਸ ਬੱਚੇ ਦੇ ਵਿੱਚ ਉਹ ਕਿਸੇ ਕਲਚਰ ਵਿੱਚ ਗਰੋ ਅਪ ਕੀਤਾ ਜਾਂ ਵੱਡਾ ਜਾਂ ਪਲਿਆ ਸੀ, ਕਿਹੜੀ ਉਹਦੇ ਉਹ ਉਹਦੇ ਤੇ ਮੈਜਿਕ ਹੋਇਆ ਸੀ ਕਿ ਜੋ ਉਹ ਆਪਣੇ ਧਰਮ ਦੇ ਲਈ ਉੱਥੇ ਸ਼ਹੀਦ ਹੋ ਗਿਆ, ਆਪਣੀ ਸੋਵਰਨਿਟੀ ਉਹਨੇ ਉੱਥੇ ਦਿਖਾਈ। ਤੇ ਜਿੱਦਾਂ ਸੰਤ ਕਹਿੰਦੇ ਸੀਗੇ ਕਿ ਉਦੋਂ ਹੀ ਗੁਲਾਮੀ ਗਲੋਂ ਲਹਿੰਦੀ ਆ ਜਦੋਂ ਬੰਦਾ ਇਹ ਚੀਜ਼ ਨੂੰ ਤੱਕ ਲਵੇ ਕਿ ਮੈਂ ਮੈਨੂੰ ਮੌਤ ਪਸੰਦ ਆ rather than a life of subservience। ਜਿਹੜੀ ਉਹ ਚੀਜ਼ ਉਹਨਾਂ ਨੇ ਉਸ ਉਮਰ ਵਿੱਚ ਕਰਕੇ ਦਿਖਾਈ ਸੀ, ਉੱਥੋਂ ਪਤਾ ਲੱਗਦਾ ਕਿ ਜਿਹੜੀ ਸਿੱਖੀ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜਾ ਸਾਰਾ ਨਿਚੋੜ, ਜਿਹੜਾ ਸਾਰਾ ਪਰਪਸ, ਜਿਹੜਾ ਸਾਰਾ ਅੰਡਰਸਟੈਂਡਿੰਗ ਆ, ਉਹ ਇੱਕ ਮੋਮੈਂਟ ਦੇ ਵਿੱਚ ਸਾਨੂੰ ਸਮਝਣਾ ਚਾਹੀਦਾ ਆ ਕਿ ਜੇ ਸਾਡੀਆਂ ਲੜਾਈਆਂ ਜਾਂ ਜਿੱਦਾਂ ਇਹਨਾਂ ਨੇ ਕਿਹਾ ਆ ਕਿ ਜਿਹੜੀ ਸਾਡੀ ਈਗੋ ਆ ਉਹ ਕਿੰਨੀ ਮਾਈਨਰ ਆ ਤੇ ਕਿੰਨੀ ਮਾਈਨਿਊਟ ਆ ਇਨ ਇਨ ਫਰੰਟ ਆਫ ਜਿਹੜਾ ਸਾਡਾ ਐਕਚੁਅਲ ਸੰਘਰਸ਼ ਜਿਹੜਾ ਚੱਲ ਰਿਹਾ।
ਜਿਹੜੀ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਐਂਡ ਵਿੱਚ, ਕਿਉਂਕਿ ਟਾਈਮ ਵੀ ਹੋ ਗਿਆ ਔਰ ਕੱਲ੍ਹ ਮੁਜ਼ਾਹਰਾ ਵੀ ਆ ਬਾਰਾਂ ਤੋਂ ਦੋ ਭਾਰਤੀ ਕੌਂਸਲੇਟ ਵਿੱਚ ਜਿਹੜਾ ਇਹਨਾਂ ਕਤਲਾਂ ਦੇ ਉੱਪਰ ਜਿਹੜੀ ਇੱਕ ਪੁਆਇੰਟ ਉੱਠਿਆ ਸੀਗਾ ਵੀ ਜੇ ਕਿਸੇ ਨੇ ਜ਼ਾਤੀ ਤੌਰ ਤੇ ਕੋਈ ਗਲਤੀ ਕੀਤੀ ਆ, ਉਸ ਤਰੀਕੇ ਦੇ ਨਾਲ ਉਹਦੇ ਉੱਤੇ ਪਰਸੀਕਿਊਸ਼ਨ ਨਹੀਂ ਹੋਈ ਆ ਜਾਂ ਉਹਦੇ ਤੇ ਸੁਧਾਈ ਨਹੀਂ ਕੀਤੀ ਗਈ, ਜਦ ਕਿ ਕੌਮੀ ਤੌਰ ਤੇ ਜਿਹੜਾ ਕੋਈ ਬੰਦਾ ਡੈਮੇਜ ਕਰਦਾ ਸੀ, ਜਿਹੜਾ ਕਿ ਸਮੂਹਿਕ ਰੂਪ ਵਿੱਚ ਜਿਸ ਤਰ੍ਹਾਂ ਸੰਤਾਲੀ ਦੀ ਵੰਡ ਵੇਲੇ ਬਹੁਤ ਵੱਡਾ ਕਤਲੇਆਮ ਹੋਇਆ, ਉਹ ਗਲਤ ਫੈਸਲੇ ਜਿਹੜੇ ਆ ਉਹ ਪਿਨ ਪੁਆਇੰਟ ਕਰਨੇ ਵੀ ਸਾਨੂੰ ਚਾਹੀਦੇ ਆ। ਉਹ ਇਕੱਲੀ ਸਾਡੀ ਲੀਡਰਸ਼ਿਪ ਦਾ ਪੂਰਾ ਹੀ ਦੋਸ਼ ਨਹੀਂ ਸੀ, ਉਹਦੇ ਵਿੱਚ ਹੋਰ ਵੀ ਫੋਰਸਸ ਐਟ ਵਰਕ ਸੀਗੀਆਂ ਜਿਨ੍ਹਾਂ ਨੂੰ ਸਮਝਣ ਦੇ ਵਿੱਚ ਸਿੱਖ ਜਾਂ ਸਿੱਖ ਪ੍ਰਚਾਰਕ, ਕਥਾਕਾਰ, ਵਿਦਵਾਨ ਫੇਲ ਹੋਏ ਆ। ਉਹਦੇ ਵਿੱਚ ਜਿਹੜਾ ਰੀਜਨ ਸੀਗਾ ਉਹ ਅਠਾਰਾਂ ਸੌ ਉਣੰਜਾ ਦੇ ਵਿੱਚ ਐਗਜ਼ਿਸਟ ਕਰਦਾ ਸੀ। ਜਿਹੜੀ treaty of annexation of Punjab ਆ, ਮੇਰਾ ਖਿਆਲ ਕਿਸੇ ਸਿੱਖ ਨੇ ਉਹਦੀਆਂ ਸ਼ਿਖਾਂ ਵੀ ਪੂਰੀ ਤਰ੍ਹਾਂ ਚੈੱਕ ਨਹੀਂ ਕੀਤੀਆਂ, ਜਿਹੜੀਆਂ ਡੋਗਰੇ ਦੇ ਨਾਲ ਦੋ ਸਾਲ ਪਹਿਲਾਂ ਸਰਕਾਰੇ ਖਾਲਸਾ ਦੇ ਜਿਹੜੇ ਜੰਗਾਂ ਤੋਂ ਜਿਹੜੀਆਂ ਜਿਹੜੀਆਂ ਵਾਰ ਐਂਗਲੋ ਸੈਕਸਨ ਵਾਰ ਜਿਹਨੂੰ ਕਹਿੰਦੇ ਆ, ਸੰਧੀਆਂ ਹੋ ਚੁੱਕੀਆਂ ਸੀ, ਜਿਹਦੇ ਵਿੱਚ ਕਸ਼ਮੀਰ ਉਹਨੂੰ ਉਹਨਾਂ ਸੰਧੀਆਂ ਦੇ ਤਹਿਤ, ਜਿੱਦਾਂ ਜਦੋਂ ਤੁਸੀਂ ਘਰ ਲੈਂਦੇ ਆ, ਬੈਂਕ ਦਾ ਇੱਕ ਪੇਪਰ ਤੇ ਇੱਕ ਸਿਟੀ ਦੀ ਡੀਡ ਹੁੰਦੀ ਆ, ਉਹਦੇ 'ਤੇ ਦੱਸਿਆ ਜਾਂਦਾ ਵੀ ਇੰਨਾ ਪੈਸਾ ਟਰਾਂਸਫਰ ਹੋਇਆ ਇਸ ਅਕਾਊਂਟ ਤੋਂ, ਤਾਂ ਜਗ੍ਹਾ ਇਹਦੇ ਨਾਂ ਤੇ ਹੋਈ ਆ। ਉਸ ਦੇ ਵਿੱਚ ਜਿਹੜਾ ਲਿਖਿਆ ਵੀ ਸਰਕਾਰੇ ਖਾਲਸਾ ਨੂੰ ਖਤਮ ਕਰਾਉਣ ਦੇ ਵਿੱਚ ਜੋ ਤੂੰ ਤਾਜੇ ਬਰਤਾਨੀਆ ਦੀ ਮਦਦ ਦਾ ਸਾਡੇ ਨਾਲ ਕੀਤਾ ਆ, ਉਹਦੇ ਲਈ ਕਸ਼ਮੀਰ ਜਿਹੜਾ ਤੈਨੂੰ ਹਕੂਮਤ ਬਰਤਾਨੀਆ ਆਪਣੇ ਸੈਰ ਸਪਾਟੇ ਲਈ ਤੈਨੂੰ ਉਹ ਦਿੰਦੀ ਆ। ਸੋ ਕਸ਼ਮੀਰ ਦੀ ਜੰਗ ਵੀ ਜਿਹੜੀ ਆ, ਜਿਹੜੀ ਉੱਨੀ ਸੌ ਅਠਤਾਲੀ ਦੇ ਵਿੱਚ ਆ, ਉਹਦਾ ਵੀ ਰਾਜ ਜਿਹੜਾ ਆ ਉਹ ਅਠਾਰਾਂ ਸੌ ਸਰਕਾਰ ਖਾਲਸਾ ਦੇ ਨਾਲ ਸੰਬੰਧਿਤ ਆ। ਅਫਸੋਸ ਇਸ ਗੱਲ ਦਾ ਆ ਵੀ ਸਿੱਖ ਬਹੁਤ ਮੋਟੇ ਪੱਧਰ ਤੇ ਛੋਟੀਆਂ-ਛੋਟੀਆਂ ਗੱਲਾਂ ਵਿੱਚ ਮੁਲੱਵਜ਼ ਆ। ਬੇਸ਼ੱਕ ਇੱਕ ਕਲੋਸਲ ਐਫਰਟ ਚਾਹੀਦੀ ਸਿੱਖਾਂ ਨੂੰ, ਨਾ ਕਿ ਸਿਰਫ ਇਹ ਦੱਸਣ ਦੇ ਲਈ ਦੁਨੀਆ ਦੇ ਵਿੱਚ, ਜਿਹੜੀ ਕਿ ਸਰਦਾਰ ਹਰਦੀਪ ਸਿੰਘ ਨਿੱਝਰ ਤੋਂ ਬਾਅਦ ਸੀ ਬੀ ਸੀ ਨੇ ਕਿਹਾ ਵੀ ਸਿੱਖਾਂ ਦਾ ਰਾਜ ਪੰਜਾਹ ਸਾਲ ਲਈ ਪੰਜਾਬ ਦੇ ਵਿੱਚ ਸੀਗਾ। ਸੋ ਉਹ ਕਿਸੇ ਬਾਹਰਲੀ ਤਾਕਤ ਨੇ ਨਹੀਂ ਬਣਾਇਆ ਸੀ, ਉਹ ਸਿੱਖਾਂ ਨੇ ਆਪਣੇ ਬਾਹੂ ਬਲ ਦੇ ਨਾਲ, ਆਪਣੀ ਯਕਜਹਿਤੀ ਦੇ ਨਾਲ, ਆਪਣੇ ਦਿਮਾਗ ਦੇ ਨਾਲ, ਆਪਣੇ ਕਨਸੈਪਟ ਨਾਲ, ਗੁਰੂਆਂ ਦੇ ਦਿੱਤੇ ਦੇ ਨਾਲ। ਜਦੋਂ ਫਿਰ ਖੈਬਰ ਦੇ ਵਿੱਚ ਜਾ ਕੇ ਹਰੀ ਸਿੰਘ ਨਲੂਆ ਨੇ ਹਰੀ ਨਗਰ ਵੀ ਆ ਉੱਥੇ ਤੇ ਇੱਕ ਸੜਕ ਵੀ ਆ ਉਹ ਬਣਾ ਦਿੱਤੀ ਸੀ। ਜਦੋਂ ਜੋਰਾਵਰ ਸਿੰਘ ਤਿੱਬਤ ਤੇ ਜਾ ਚੜਿਆ ਸੀ ਤੇ ਜਿੱਥੇ ਅੱਜ ਤੱਕ ਉਹਦੇ ਜਿੱਤ ਦੀਆਂ ਗੱਲਾਂ ਹੁੰਦੀਆਂ, ਉਹ ਸਾਰੀਆਂ ਜਿੱਤਾਂ, ਸਾਰਾ ਕੁਝ ਜਿਹੜਾ ਸੀ ਉਹ ਸਤਿਗੁਰਾਂ ਵੱਲੋਂ ਦਿੱਤੀ ਦਾਤ ਸੀ। ਜਦੋਂ ਵੀ ਕੋਈ ਬੰਦਾ ਇਸ ਤੋਂ ਥੱਲੇ ਆ ਕੇ ਕੋਈ ਅੱਜ ਦੀ ਮਾਡਰਨ ਵਰਲਡ ਦੀ ਗੱਲ ਕਰੇਗਾ, ਜਿਹਦੇ ਵਿੱਚ ਬੀਬੀਸੀ ਸਰਕਾਰੇ ਖਾਲਸਾ ਦੇ ਰਾਜ ਨੂੰ ਸਭ ਤੋਂ ਵਧੀਆ ਪਿਛਲੇ ਪੰਜ ਸੌ ਸਾਲ ਦਾ ਰਾਜ ਕਹਿੰਦੀ, ਉਹ ਇਨਫੀਰੀਅਰਿਟੀ ਕੰਪਲੈਕਸ 'ਚ ਆ ਕੇ ਸਬਜੈਕਟ ਸਬਜੂ ਸਬਜੂਕੇਟਡ ਮਾਈਂਡਸੈਟ ਦੇ ਨਾਲ, ਯਾਨੀ ਗੁਲਾਮ ਮਾਨਸਿਕਤਾ ਦੇ ਨਾਲ ਸੋਚੇਗਾ, ਉਹ ਇਸ ਚੀਜ਼ ਨੂੰ ਸਮਝ ਵੀ ਨਹੀਂ ਸਕੇਗਾ ਵੀ ਇਸ ਮਾਡਰਨ ਇੰਡਸਟਰੀਅਲ ਏਜ ਦੇ ਵਿੱਚ ਵੀ ਜਿਹੜਾ ਕਨਸੈਪਟ ਸਤਿਗੁਰਾਂ ਨੇ ਸਾਨੂੰ ਦਿੱਤਾ, ਉਹਨੇ ਸਾਨੂੰ ਇੱਕ ਵਾਰ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰ ਸੋਵਰਨਿਟੀ ਦਵਾਈ ਆ। ਔਰ ਸਾਨੂੰ ਜਿਹੜਾ ਸਿਪਾਹੀ ਪੁਣੇ ਦੀ ਦਾਤ ਜਿਹੜੀ ਦੁਨੀਆ ਵਿੱਚ ਜਿਹਦੀ ਗੱਲ ਕਰਾਈ, ਭਾਵੇਂ ਉਹ ਸਾਰਾਗੜ੍ਹੀ ਆ, ਭਾਵੇਂ ਉਹ ਯੂਰਪ ਦੀਆਂ ਜੰਗਾਂ, ਭਾਵੇਂ ਉਹ First World War, Second World War ਹੈ, ਇਹ ਵੀ ਉੱਥੋਂ ਹੀ ਨਿਕਲਿਆ ਸੀ। ਇਹ ਕੋਈ ਸਾਨੂੰ ਕਿਸੇ ਮਾਡਰਨ ਚੀਜ਼ ਨੇ ਨਹੀਂ ਸਮਝਾਇਆ ਸੀ। ਸੋ ਜਦੋਂ ਵੀ ਅਸੀਂ ਆਪਣੀਆਂ ਰੂਟਸ ਵੱਲ ਨੂੰ ਜਾਵਾਂਗੇ ਔਰ ਬਲਾਈਂਡਨੈਸ ਤੋਂ ਪਿੱਛੇ ਹਟਾਂਗੇ, ਸਾਨੂੰ ਸਮਝ ਆਏਗਾ, ਦਿਖੇਗਾ ਸਾਨੂੰ ਰਾਜ ਸਾਡੇ ਚਾਰ ਪੈਰਾਂ 'ਚ ਆਏਗਾ। ਸੋ ਸੁਖਦੇਵ ਭਾਜੀ, ਅੱਜ ਮੈਂ ਇੰਨਾ ਹੀ ਕਹਿਣਾ ਚਾਹੂੰਗਾ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਕਦੇ ਮੰਜ਼ਿਲ ਸਾਨੂੰ ਲੱਭਦੀ ਹੈ, ਕਦੇ ਅਸੀਂ ਮੰਜ਼ਿਲ ਨੂੰ ਲੱਭਦੇ ਹਾਂ। ਅੱਜ ਵੀ ਹੈ ਤਾਂਘ ਨਿਸ਼ਾਨੇ ਦੀ, ਅੱਖ ਪਰਖੂ ਕਦੇ ਜ਼ਮਾਨੇ ਦੀ। ਸਾਨੂੰ ਗੁਰੂ 'ਤੇ ਭਰੋਸਾ ਹੋਣਾ ਚਾਹੀਦਾ ਹੈ, ਕਿਉਂਕਿ ਅਕਾਲ ਪੁਰਖ ਦੀ ਗੱਲ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਸੋ ਆਓ ਰਲ ਮਿਲ ਕੇ ਆਪਾਂ ਆਪਣੇ ਕੌਮ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹੀਏ। ਉਹ ਦਿਨ ਦੂਰ ਨਹੀਂ ਜਿਸ ਦਿਨ ਜਿਸ ਦਿਨ ਸਿੱਖ ਪੰਥ ਦੇ ਝੰਡੇ ਦੁਨੀਆ ਦੇ ਝੰਡਿਆਂ ਬਰਾਬਰ ਝੁੱਲਣਗੇ। ਤੁਸੀਂ ਸਾਨੂੰ ਆਈ ਪੀ ਟੀ ਵੀ 'ਤੇ ਦੇਖ ਸਕਦੇ ਹੋ, ਅੱਜ ਦੀ ਆਵਾਜ਼ ਟੀ ਵੀ, ਅੱਜ ਦੀ ਆਵਾਜ਼ ਟੀ ਵੀ ਦੇ ਐਪਸ ਅਤੇ YouTube ਸਾਡਾ ਹੈ ਅੱਜ ਦੀ ਆਵਾਜ਼ ਟੋਰਾਂਟੋ ਅਤੇ ਫੇਸਬੁੱਕ ਅੱਜ ਦੀ ਆਵਾਜ਼ ਟੋਰਾਂਟੋ। ਬਹੁਤ ਸਾਰੇ ਅਸੀਂ ਪਲੈਟਫਾਰਮ 'ਤੇ ਆ ਰਹੇ ਹਾਂ। ਤੁਹਾਡਾ ਧੰਨਵਾਦ। ਜਿੰਨੇ ਵੀ ਇੱਥੇ ਪ੍ਰੋਗਰਾਮ ਆਉਂਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹਨਾਂ ਦਾ ਵੀ ਧੰਨਵਾਦ, ਸਾਰੇ ਪ੍ਰੋਡਿਊਸਰਸ, ਕਿਉਂਕਿ show must go on, show must go on. ਅੱਜ ਅਸੀਂ ਹਾਂ, ਕੱਲ੍ਹ ਨੂੰ ਕੋਈ ਹੋਰ ਹੋਏਗਾ। ਇਸ ਸੰਸਾਰ ਦੇ ਵਿੱਚ ਬਦਲੀ ਹੁੰਦੀ ਆ, ਤਬਦੀਲੀ ਹੁੰਦੀ ਆ, ਪਰ ਗੁਰੂ ਦੀ ਮਿਹਰ ਨਾਲ ਸਾਡੇ ਵਿਚਾਰਾਂ ਦੇ ਵਿੱਚ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅੱਜ ਤੱਕ ਕੋਈ ਤਬਦੀਲੀ ਨਹੀਂ ਆਈ। ਅਸੀਂ ਅੱਜ ਵੀ ਗੁਰੂ ਪੰਥ ਅਤੇ ਗੁਰੂ ਖਾਲਸੇ ਪੰਥ ਦੀ ਆਜ਼ਾਦੀ, ਪੰਜਾਬ ਦੀ ਆਜ਼ਾਦੀ ਲਈ ਕਮਿਟਮੈਂਟ ਸਾਡੀ ਉਨੀ ਹੈ ਜਿੰਨੀ ਪਹਿਲਾਂ ਸੀ। ਅਸੀਂ ਪਹਿਲਾਂ ਨਾਲੋਂ ਵੀ ਹੋਰ ਵਧੀਆ ਹੋਵਾਂਗੇ। ਟੀਮ ਵਿੱਚ ਵੀ ਹੋਰ ਵਾਧਾ ਹੋਇਆ, ਭੁਪਿੰਦਰ ਸਿੰਘ ਅਤੇ ਸਾਡੀ ਸਾਰੀ ਟੀਮ, ਆਪਣੇ ਕੁਲਜਿੰਦਰ ਸਿੰਘ, ਡਾਕਟਰ ਅਮਰਜੀਤ ਸਿੰਘ, ਬਹੁਤ ਸਾਰੇ ਪਿੱਛੇ ਕੰਮ ਕਰ ਰਹੇ ਨੇ, ਸਾਡੇ ਸਪਾਂਸਰ, ਬਹੁਤ ਬਹੁਤ ਕੁਝ ਹੈ। ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦੀ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।